ਆ ਖੁੱਡੀਆਂ ਸਾਹਿਬ ਦੋ ਦੋ ਵਜੇ ਤੱਕ ਤੁਹਾਡੀ ਗਲੀਆਂ 'ਚ ਫਿਰਦੇ ਨੇ। ਇਹ ਸ਼ਰੇਆਮ ਝੂਠਿਆਂ ਦੀ ਪਾਰਟੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਚਲੋ ਬਚਾਈਏ ਪੰਜਾਬ ਨੂੰ, ਬਚਾਈਏ ਬਠਿੰਡੇ ਨੂੰ, ਬਚਾਈਏ ਆਪਣੇ ਬੱਚਿਆਂ ਦੇ ਭਵਿੱਖ ਨੂੰ। ਆ ਝੂਠੀ ਪਾਰਟੀਆਂ ਨੂੰ ਇਹਨਾਂ ਤੇਰਾਂ ਵਿੱਚੋਂ ਇਹਨਾਂ ਦੋਵਾਂ ਦੇ ਜ਼ੀਰੋ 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 ਕਰਕੇ ਤੱਕੜੀ ਦੇ ਤੇਰਾਂ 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 ਕਰ ਦੋ ਤੇ ਦੇਖੋ ਕਿਵੇਂ ਪੰਜਾਬ ਦੀ ਨੁਹਾਰ ਬਦਲਦੀ ਹੈ। ਬਠਿੰਡੇ ਦੇ ਗਾਂਵ ਵਾਸਤੇ ਵੀ ਵੱਡੇ ਵੱਡੇ ਸੁਪਨੇ। ਇਹ ਏਅਰਪੋਰਟ ਡੋਮੈਸਟਿਕ ਹੋ ਕੇ ਰਹਿ ਗਿਆ ਸੀ ਤੇ ਇਹਨੂੰ ਇੰਟਰਨੈਸ਼ਨਲ ਬਣਾਉਣਾ ਚਾਹੁੰਦੇ ਆ। ਵਿਦੇਸ਼ਾਂ ਤੋਂ, ਦੇਸ਼ਾਂ ਦੇ ਕੋਨੇ-ਕੋਨੇ ਤੋਂ ਲੋਕੀ ਆ ਕੇ ਇੱਥੇ ਇਲਾਜ ਕਰਾਉਣ, ਇੱਕ ਮੈਡੀਕਲ ਹੱਬ ਬਣੇ। ਆ ਸੈਂਟਰਲ ਯੂਨੀਵਰਸਿਟੀ, ਟੈਕਨੀਕਲ ਯੂਨੀਵਰਸਿਟੀ, ਇੱਥੇ ਇੱਕ ਐਜੂਕੇਸ਼ਨਲ ਹੱਬ ਬਣੇ, ਇੱਥੇ ਇੱਕ ਰਿਲੀਜੀਅਸ ਹੱਬ ਵੀ ਬਣੇ। ਰਿਫਾਈਨਰੀ ਵਰਗੇ ਹੋਰ ਵੱਡੀ ਇੰਡਸਟਰੀ ਇੱਥੇ ਆਏ ਤਾਂ ਕਿ ਹੋਰ ਵੀ ਨੌਜਵਾਨਾਂ ਨੂੰ ਰੋਜ਼ਗਾਰ ਦਾ ਸਾਧਨ ਮਿਲੇ। ਇੱਥੇ ਏਅਰਪੋਰਟ 'ਚ ਟ੍ਰੇਨਿੰਗ ਸੈਂਟਰ ਬਣੇ ਪਾਇਲਟਸ ਤੇ ਏਅਰ ਹੋਸਟੈਸ ਵਾਸਤੇ, ਤੇ ਇਸੇ ਤਰ੍ਹਾਂ ਡਿਫੈਂਸ ਅਕੈਡਮੀ ਬਣੇ ਤਾਂ ਕਿ ਸਾਡੀ ਧੀਆਂ ਵੀ, ਕੁੜੀਆਂ ਵਾਸਤੇ, ਤਾਂ ਕਿ ਉਹ ਵੀ ਟ੍ਰੇਨਿੰਗ ਲੈ। ਬਥੇਰੀ ਚੀਜ਼ਾਂ ਨੇ। ਹਨੇਰਾ ਹੋ ਰਿਹਾ, ਮੈਨੂੰ ਪਹਿਲੇ ਹੀ ਪ੍ਰਧਾਨ ਜੀ ਨੇ ਕਿਹਾ ਸੀ ਬਾਹਲਾ ਲੰਬਾ ਨਾ ਬੋਲੀਂ, ਕਿਉਂਕਿ ਇਹਨਾਂ ਨੇ ਬੋਲਣਾ ਹੈ। ਸੋ ਮੇਰੇ ਬਾਰੇ ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਸ ਇਹੀ ਕਹਿ ਸਕਦੀ ਹਾਂ ਕਿ ਪਰਿਵਾਰ ਦੀ ਤਰ੍ਹਾਂ ਤੁਹਾਡੇ ਵਾਸਤੇ ਸੇਵਾ ਕੀਤੀ ਇਮਾਨਦਾਰੀ ਦੇ ਨਾਲ ਪੰਦਰਾਂ ਸਾਲਾਂ 'ਚ। ਨਾ ਕਿਸੇ ਦੇ ਨਾਲ ਧੱਕਾ, ਨਾ ਕਿਸੇ ਦੇ ਉੱਤੇ ਪੁਰਚਾ, ਨਾ ਕਿਸੇ ਦੇ ਕੰਮ 'ਚ ਕਬਜ਼ਾ ਤੇ ਨਾ ਦਵਾਨੀ ਦਾ ਲੈਣ ਦੇਣ। ਇੱਕ ਸੇਵਾ ਸਮਝ ਕੇ ਤੁਹਾਡੀ ਸੇਵਾ ਕੀਤੀ ਹੈ। ਅੱਜ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਇਸ ਸੇਵਾ ਦਾ ਮੁੱਲ ਪਾ ਦਿਓ, ਇੰਨੀ ਵੋਟਾਂ ਦੇ ਨਾਲ ਕਾਮਯਾਬ ਕਰ ਦਿਓ ਕਿ ਮੈਂ ਪਿਛਲੇ ਤਿੰਨ ਵਾਰੀ ਨਿਰਾਸ਼ ਹੋ ਕੇ ਗਈ ਹਾਂ, ਇਸ ਵਾਰੀ ਤੱਕੜੀ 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 ਕਰਕੇ ਬਠਿੰਡਾ ਕਹਿ ਦੇ ਕਿ ਬੀਬਾ, ਕਿ ਬਠਿੰਡਾ ਮੈਨੂੰ ਕਹਿ ਦੇ ਬੀਬਾ, ਸਾਰਾ ਬਠਿੰਡਾ ਤੇਰਾ, ਤੇਰਾ, ਤੇਰਾ। ਤੇ ਉਹ ਜਿਹੜੇ ਆਂਦੇ ਨੇ ਇੱਥੇ ਵੋਟਾਂ ਦੇ ਵੇਲੇ ਤੁਹਾਨੂੰ ਸ਼ਕਲ ਦਿਖਾ ਕੇ ਉਹ ਫੁੱਰ ਹੋ ਜਾਂਦੇ ਨੇ, ਮੁੜ ਕੇ ਨਜ਼ਰ ਨਹੀਂ ਆਉਂਦੇ। ਇਹਨਾਂ ਨੂੰ ਵੀ ਜਵਾਬ ਮਿਲ ਜਾਏ, ਘਰੇ ਬੈਠ ਕੇ ਜ਼ੀਰੋ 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 ਗਿਣਦੇ ਰਹਿਣ। ਇਹੋ ਜਿਹਾ ਰਿਜ਼ਲਟ ਚਾਰ ਤਰੀਕ ਨੂੰ ਦੇ ਦਿਓ। ਸਾਰੇ ਵਰਕਰਾਂ ਨੂੰ ਬੇਨਤੀ ਕਰਦੀ ਹਾਂ, ਲਾ ਦਿਓ ਅਖੀਰ ਦਾ ਪੂਰਾ ਜ਼ੋਰ, ਕੁਝ ਚੰਦ ਘੰਟਿਆਂ ਦੀ ਗੇਮ ਹੈਗੀ, ਪੂਰਾ ਜ਼ੋਰ ਲਾ ਦਿਓ ਤੇ ਬੱਲੇ ਬੱਲੇ ਕਰਕੇ ਆਪਾਂ ਬਠਿੰਡਾ ਵਾਸਤੇ ਰਲ ਮਿਲ ਕੇ ਇਸ ਸ਼ਹਿਰ ਨੂੰ ਹੋਰ ਅੱਗੇ ਲੈ ਕੇ ਜਾਈਏ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।